ਜੋ ਬਾਬਾ ਸਾਹਿਬ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਬਾਬਾ ਸਾਹਿਬ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਬਾਬਾ ਸਾਹਿਬ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਭਗਵੰਤ ਮਾਨ ਜੀ, ਤੁਸੀਂ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਝੂਠਾ ਪਰਚਾ ਦਰਜ ਕਰਕੇ ਇਸ ਲਹਿਰ ਨੂੰ ਦਬਾਉਣ ਦਾ ਯਤਨ ਕੀਤਾ ਹੈ, ਅੱਤਵਾਦੀਆਂ ਦੇ ਹੱਕ 'ਚ ਖੜ੍ਹਨ ਦਾ ਯਤਨ ਕੀਤਾ ਹੈ, ਪੰਜਾਬ ਦੇ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਤੇ ਤੁਸੀਂ ਅੱਜ ਬਾਜਵਾ ਸਾਹਿਬ ਤੇ ਕਾਰਵਾਈ ਕਰਕੇ ਪੰਨੂ ਨੂੰ ਬਚਾਉਣ ਵਾਲੇ ਪਾਸੇ ਤੁਰੇ ਹੋ, ਇਹਦਾ ਮਤਲਬ ਤੁਸੀਂ ਅੱਤਵਾਦੀਆਂ ਦਾ ਸਮਰਥਨ ਕਰਦੇ ਹੋ। ਔਰ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕ ਇਸ ਗੱਲ ਨੂੰ ਭੁੱਲਣਗੇ ਨਹੀਂ। ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਜੋ ਹਮਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
BATHINDA ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ। ਬਾਬਾ ਸਾਹਿਬ ਅੰਬੇਡਕਰ ਦੇ ਇਸ ਜਨਮ ਦਿਹਾੜੇ ਦੀਆਂ ਮੈਂ ਸਮੁੱਚੀ ਮਾਨਵਤਾ ਨੂੰ, ਭਾਰਤ ਵਾਸੀਆਂ ਨੂੰ ਤੇ ਦੁਨੀਆ ਭਰ ਦੇ ਵਿੱਚ ਬੈਠੇ ਹਰ ਉਸ ਵਿਅਕਤੀ ਨੂੰ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਦਾ ਹੈ, ਭਾਰਤ ਦੇ ਸੰਵਿਧਾਨ ਨੂੰ ਮੰਨਦਾ ਹੈ, ਉਹਨੂੰ ਮੁਬਾਰਕਬਾਦ ਦਿੰਦਾ। ਜੋ ਬਾਬਾ ਸਾਹਿਬ ਨਾਲ ਕਿਹਾ, ਜੋ ਬਾਬਾ ਸਾਹਿਬ ਨਾਲ ਕਹੂ, ਜੋ ਬਾਬਾ ਸਾਹਿਬ ਨਾਲ ਕਹੂ,
ਉਹਦਾ ਕੱਖ ਨਾ ਰਿਹਾ। ਉਹਦਾ ਕੱਖ ਨਾ ਰਹੂ। ਉਹਦਾ ਕੱਖ ਨਾ ਰਹੂ।
ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕੇ ਕੇ ਸੀ ਵਿਭਾਗ ਕਾਂਗਰਸ ਪਾਰਟੀ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਸੰਯੁਕਤ ਦਲਿਤ ਮੋਰਚਾ ਤੇ ਡੋਮਾ ਪਰਿਸੰਘ ਦੇ ਸਾਥੀਆਂ ਵੱਲੋਂ ਅੱਜ BATHINDA ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ। ਬਾਬਾ ਸਾਹਿਬ ਅੰਬੇਡਕਰ ਦੇ ਇਸ ਜਨਮ ਦਿਹਾੜੇ ਦੀਆਂ ਮੈਂ ਸਮੁੱਚੀ ਮਾਨਵਤਾ ਨੂੰ, ਭਾਰਤ ਵਾਸੀਆਂ ਨੂੰ ਤੇ ਦੁਨੀਆ ਭਰ ਦੇ ਵਿੱਚ ਬੈਠੇ ਹਰ ਉਸ ਵਿਅਕਤੀ ਨੂੰ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਦਾ ਹੈ, ਭਾਰਤ ਦੇ ਸੰਵਿਧਾਨ ਨੂੰ ਮੰਨਦਾ ਹੈ, ਉਹਨੂੰ ਮੁਬਾਰਕਬਾਦ ਦਿੰਦਾ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਕਿਹਾ ਪੜ੍ਹੋ, ਜੁੜੋ, ਸੰਘਰਸ਼ ਕਰੋ, ਇਕੱਠੇ ਹੋ ਆਪਣੇ ਹੱਕਾਂ ਵਾਸਤੇ, ਆਪਣੇ ਹਿੱਤਾਂ ਦੇ ਵਾਸਤੇ। ਬਾਬਾ ਸਾਹਿਬ ਅੰਬੇਡਕਰ ਨੇ ਸਾਰੀ ਜ਼ਿੰਦਗੀ ਆਪਣੇ ਪਰਿਵਾਰ ਦੀ, ਆਪਣੇ ਬੱਚਿਆਂ ਦੀ ਕੁਰਬਾਨੀ ਇਸ ਦੇਸ਼ ਵਾਸਤੇ ਤੇ ਸਮੁੱਚੇ ਦਲਿਤ ਭਾਈਚਾਰੇ ਵਾਸਤੇ ਦਿੱਤੀ। ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਜਿਸ ਪਾਰਕ ਦੇ ਵਿੱਚ ਅਸੀਂ ਖੜ੍ਹੇ ਹਾਂ, ਜਦੋਂ ਇਹ ਪਾਰਕ ਬਣਾਇਆ ਤੇ ਜਾਂ ਜ਼ਿਲ੍ਹਾ ਕਚਹਿਰੀ BATHINDA ਦੀ ਬਾਬਾ ਸਾਹਿਬ ਅੰਬੇਡਕਰ ਜੀ ਦਾ ਵੱਡਾ ਸਟੈਚੂ ਲੱਗਿਆ, ਉਥੇ ਗਿਣਤੀ ਦੇ ਕੁਝ ਬੰਦੇ ਅਸੀਂ ਲੋਕ ਜਾਂਦੇ ਸੀ, ਫੁੱਲ ਮਾਲਾ ਅਰਪਿਤ ਕਰਦੇ ਸੀ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰਦੇ ਸੀ। ਅੱਜ ਮੇਲੇ ਵਰਗਾ ਮਾਹੌਲ ਬਠਿੰਡੇ ਦੇ ਵਿੱਚ ਅੰਬੇਡਕਰ ਸਾਹਿਬ ਦੇ ਪਾਰਕਾਂ ਦੇ ਵਿੱਚ ਬਣਿਆ ਹੋਇਆ ਦੇਖਣ ਨੂੰ ਮਿਲਿਆ। ਸਾਨੂੰ ਖੁਸ਼ੀ ਇਸ ਗੱਲ ਦੀ। ਸੋ ਇੱਥੇ ਇਹ ਗੱਲ ਪੱਕੀ ਸਾਬਤ ਹੁੰਦੀ ਹੈ ਕਿ ਜਿਸ ਬਾਪ ਦੇ ਪੁੱਤਰ ਲਾਇਕ ਨਿਕਲਦੇ ਹੈ, ਉਸ ਬਾਪ ਨੂੰ ਦੁਨੀਆ ਸਲਾਮ ਕਰਦੀ ਹੈ। ਤੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਮੰਨਣ ਵਾਲੇ ਜਿਹੜੇ ਉਹਨਾਂ ਦੇ ਪੁੱਤਰ ਹੈ, ਸਾਡੇ ਵਰਗੇ ਜਿਹੜੇ ਲੋਕ ਹੈ, ਜਦੋਂ ਸਮਾਜ ਦੀ ਲੜਾਈ ਲੜਨ ਲੱਗੇ ਆ, ਲਾਇਕ ਨਿਕਲੇ, ਤੇ ਅੱਜ ਹਰ ਪਾਰਟੀ, ਹਰ ਵਿਅਕਤੀ ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰਦਾ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਫੁੱਲ ਅਰਪਣ ਕਰਕੇ ਜਾ ਰਿਹਾ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਸ ਸੰਵਿਧਾਨ ਦੇ ਦਾਇਰੇ ਤੇ ਇਹ ਦੇਸ਼ ਚੱਲਦਾ, ਇਸ ਦੇਸ਼ ਨੂੰ ਤੋੜਨ ਵਾਸਤੇ ਗੁਰਪਤਵੰਤ ਪੰਨੂ ਵਰਗੇ ਅੱਤਵਾਦੀ ਜਿਹੜੇ ਅਮਰੀਕਾ ਵਿੱਚ ਬੈਠ ਕੇ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਤੋੜਨ ਦੀਆਂ ਗੱਲਾਂ ਕਰਦੇ ਆ, ਭਾਰਤ ਦੇ ਸੰਵਿਧਾਨ ਦੇ ਖਿਲਾਫ ਬੋਲਦੇ ਆ, ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣਾ ਚਾਹੁੰਦੇ ਆ, ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਆ, ਭਗਵੰਤ ਮਾਨ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਉਹਨੂੰ ਪੰਨੂ ਨੂੰ ਅਮਰੀਕਾ ਤੋਂ ਲਿਆ ਕੇ ਉਹਦੇ ਖਿਲਾਫ ਕੇਸ ਰਜਿਸਟਰ ਕਰਾਓ ਤੇ ਉਹਦੇ ਖਿਲਾਫ ਕਾਰਵਾਈ ਕਰੋ। ਮੈਨੂੰ ਅਫਸੋਸ ਹੈ ਇਸ ਗੱਲ ਦਾ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਹਾੜੇ ਮਨਾਏ ਜਾ ਰਹੇ ਹੈ, ਪੰਨੂ ਦੇ ਖਿਲਾਫ ਦੇਸ਼ ਭਰ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਲਹਿਰ ਬਣ ਗਈ। ਇਸ ਲਹਿਰ ਨੂੰ ਦਬਾਉਣ ਵਾਸਤੇ, ਇਸ ਲਹਿਰ ਨੂੰ ਕੜਾਹੇ ਪਾਉਣ ਵਾਸਤੇ ਭਗਵੰਤ ਮਾਨ ਜੀ ਤੁਸੀਂ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਝੂਠਾ ਪਰਚਾ ਦਰਜ ਕਰਕੇ ਇਸ ਲਹਿਰ ਨੂੰ ਦਬਾਉਣ ਦਾ ਯਤਨ ਕੀਤਾ ਹੈ, ਅੱਤਵਾਦੀਆਂ ਦੇ ਹੱਕ 'ਚ ਖੜ੍ਹਨ ਦਾ ਯਤਨ ਕੀਤਾ ਹੈ, ਪੰਜਾਬ ਦੇ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ। ਕਿੱਥੇ ਤੁਹਾਨੂੰ ਚਾਹੀਦਾ ਇਹ ਸੀ ਕਿ ਪੰਨੂ ਦੇ ਖਿਲਾਫ ਤੁਸੀਂ ਕਾਰਵਾਈ ਕਰਦੇ, ਭਾਰਤ ਦੀ ਸਰਕਾਰ ਪੰਨੂ ਦੇ ਖਿਲਾਫ ਕਾਰਵਾਈ ਕਰਦੀ। ਅੱਜ ਤੁਸੀਂ ਪ੍ਰਤਾਪ ਸਿੰਘ ਬਾਜਵਾ ਜਿਹੜਾ ਵਿਧਾਨ ਸਭਾ ਦੇ ਵਿੱਚ ਲੋਕਾਂ ਦੀ ਗੱਲ ਉਠਾਉਂਦਾ, ਜਿਹਨੇ ਤੁਹਾਨੂੰ ਇੱਕ ਰਾਏ ਦਿੱਤੀ, ਉਹ ਦੱਸਿਆ, ਪੰਜਾਬ ਦੇ ਲੋਕਾਂ ਨੂੰ ਦੱਸਿਆ, ਉਹ ਜਿਹੜੀ ਗੱਲ ਅਖਬਾਰ ਨੇ ਛਾਪੀ ਉਹ ਬਾਜਵਾ ਸਾਹਿਬ ਨੇ ਕਹੀ, ਤੇ ਤੁਸੀਂ ਅੱਜ ਬਾਜਵਾ ਸਾਹਿਬ ਤੇ ਕਾਰਵਾਈ ਕਰਕੇ ਪੰਨੂ ਨੂੰ ਬਚਾਉਣ ਵਾਲੇ ਪਾਸੇ ਤੁਰੇ ਹੋ। ਇਹਦਾ ਮਤਲਬ ਤੁਸੀਂ ਅੱਤਵਾਦੀਆਂ ਦਾ ਸਮਰਥਨ ਕਰਦੇ ਹੋ। ਔਰ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕ ਇਸ ਗੱਲ ਨੂੰ ਭੁੱਲਣਗੇ ਨਹੀਂ। ਔਰ ਇਹ ਵੀ ਪਿਛਲੀ ਗੱਲ ਪਾਰ ਵੀ ਇਹ ਹੋਇਆ ਸੀ ਕਿ ਪੰਨੂ ਦੇ ਇੱਕ ਚਹੇਤੇ ਦੇ ਮੋਗੇ ਘਰੇ ਪਿਛਲੀਆਂ ਵੋਟਾਂ ਵੇਲੇ ਲੋਕਾਂ ਨੂੰ ਪਤਾ ਲੱਗਿਆ ਕੇਜਰੀਵਾਲ ਨੇ ਇੱਕ ਅੱਤਵਾਦੀ ਦੇ ਨਾਲ ਮੀਟਿੰਗ ਕੀਤੀ ਸੀ, ਪਰ ਤੁਸੀਂ ਅੱਜ ਸਪਸ਼ਟ ਹੋ ਗਿਆ ਕਿ ਪੰਨੂ ਦੇ ਖਿਲਾਫ ਬਣ ਰਹੀ ਦਲਿਤ ਲਹਿਰ ਨੂੰ ਮੋੜਨ ਵਾਸਤੇ ਤੁਸੀਂ ਪ੍ਰਤਾਪ ਸਿੰਘ ਬਾਜਵੇ ਦੇ ਖਿਲਾਫ ਕਾਰਵਾਈ ਕਰਨ ਵਾਲੇ ਪਾਸੇ ਨੂੰ ਤੁਰੇ ਹੋ। ਇਤਿਹਾਸ ਤੁਹਾਨੂੰ ਕਿਤੇ ਮਾਫ ਨਹੀਂ ਕਰੂਗਾ। ਔਰ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਸਮੁੱਚੇ ਪੰਜਾਬ ਦੇ ਲੋਕ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਤੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ, ਆਓ ਇਕੱਠੇ ਹੋ ਕੇ ਸੰਘਰਸ਼ ਕਰੀਏ ਤੇ ਪੰਨੂ ਵਰਗੇ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ ਤੇ ਪੰਨੂ ਨੂੰ ਬਚਾਉਣ ਵਾਲੇ ਭਗਵੰਤ ਮਾਨ ਵਰਗੇ ਜਿਹੜੇ ਲੋਕ ਹੈ, ਉਹਨਾਂ ਨੂੰ ਵੀ ਸੜਕਾਂ ਤੇ ਨਿਕਲ ਕੇ ਜਵਾਬ ਦੇਣ ਦਾ ਕੰਮ ਪੰਜਾਬ ਦੇ ਲੋਕਾਂ ਨੂੰ ਕਰਨਾ ਚਾਹੀਦਾ।